ਲੋਕ ਸਭਾ ਚੋਣਾਂ ਦੀ ਤਿਆਰੀ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਨੇ ਕਮਰ ਕੱਸੇ ਮਾਰਨੇ ਸ਼ੁਰੂ ਕਰ ਦਿੱਤੇ ਨੇ ਅਤੇ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੇ ਵਰਕਰਾਂ ਨੂੰ ਲੈ ਕੇ ਇੱਕ ਨਵੀਂ ਮੁਹਿੰਮ ਛੇੜੀ ਹੋਈ ਹੈ। ਅੱਜ ਕੱਲ੍ਹ ਉਹ ਆਪਣੇ ਵਰਕਰਾਂ ਦੇ ਨਾਲ ਫੋਟੋਆਂ ਖਿਚਵਾਉਂਦੇ ਨੇ ਤਾਂ ਜੋ ਵਰਕਰਾਂ ਦੇ ਵਿੱਚ ਜੋਸ਼ ਭਰਿਆ ਜਾ ਸਕੇ। ਇਸ ਵੇਲੇ ਸਭ ਤੋਂ ਪਹਿਲਾਂ ਭਾਸ਼ਣ ਦੇਣ ਵੇਲੇ ਸੁਖਬੀਰ ਸਿੰਘ ਬਾਦਲ ਫੋਟੋ ਖਿਚਵਾਉਣ ਬਾਰੇ ਕੀ ਕਹਿੰਦੇ ਨੇ, ਸਭ ਤੋਂ ਪਹਿਲਾਂ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਫੋਟੋ ਖਿਚਾ ਕੇ ਮੈਨੂੰ ਨਿਕਲੀ ਜਾਓ, ਭਾਵੇਂ ਰਾਤ ਦੇ 12 ਵਜੇ ਮੈਂ ਫੋਟੋ ਖਿਚਾ ਕੇ ਜਾਊਂਗਾ, ਉਹ ਚਿੰਤਾ ਨਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖਬੀਰ ਸਿੰਘ ਬਾਦਲ ਦੇ ਨਾਲ ਫੋਟੋਆਂ ਖਿਚਾਉਣ ਤੋਂ ਬਾਅਦ ਇਹਨਾਂ ਵਰਕਰਾਂ ਦਾ ਉਤਸ਼ਾਹ ਕਿਸ ਸੀਮਾ ਤੱਕ ਪਹੁੰਚ ਜਾਂਦਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਾਨੂੰ ਫੋਟੋ ਕਰਾ ਕੇ ਬੜਾ ਮਾਣ ਹੋਇਆ ਜੀ ਵੀ ਸਾਡੀ ਪਹਿਲੀ ਵਾਰ ਮਤਲਬ ਐਡੇ ਲੀਡਰ ਨਾਲ ਫੋਟੋ ਹੋਈ ਹੈ ਤੇ ਅੱਜ ਤੱਕ ਕਾਂਗਰਸ ਸਰਕਾਰ ਦੇ ਕਿਸੇ ਐਮਐਲਏ ਨੇ ਵੀ ਨਹੀਂ ਸਾਨੂੰ ਪੁੱਛਿਆ ਵੀ ਸਾਡੇ ਨਾਲ ਫੋਟੋ ਕਰਾ ਲਓ। ਪੂਰਾ ਤਨੋ ਮਨੋ ਲਾ ਕੇ ਬਾਦਲ ਸਾਹਿਬ ਦਾ ਮਦਦ ਕਰਾਂਗੇ, ਵੋਟਾਂ ਪਾਵਾਂਗੇ ਤੇ ਪਵਾਵਾਂਗੇ।
ਬਹੁਤ ਖੁਸ਼ੀ ਦੀ ਗੱਲ ਹੈ ਜਿਵੇਂ ਸੁਖਬੀਰ ਬਾਦਲ ਮਿਲ ਰਹੇ ਨੇ, ਇਹ ਧਰਤੀ ਭਾਗਾਂ ਵਾਲੀ ਹੈ।
ਤੁਸੀਂ ਫੋਟੋ ਕਰਾਈ ਲੇਡੀਜ਼ ਨੇ?
ਹਾਂਜੀ, ਅਸੀਂ ਫੋਟੋ ਕਰਾਈ ਹੈਗੀ। ਹਮੇਸ਼ਾ ਸਭ ਦੀ ਸੁਣੀ ਜਾਂਦੀ ਹੈ, ਗਰੀਬ ਤੋਂ ਗਰੀਬ ਦੀ, ਅਮੀਰ ਤੋਂ ਅਮੀਰ ਦੀ।
5-6 ਘੰਟੇ ਇੱਕ ਹਲਕੇ ਦੇ ਵਿੱਚ ਖੜ੍ਹ ਕੇ ਫੋਟੋਆਂ ਕਰਾਉਣੀਆਂ ਪੈਂਦੀਆਂ, ਤਾਂ ਪੂਰੇ ਦਿਨ ਦੇ ਵਿੱਚ 15 ਤੋਂ 16 ਘੰਟੇ ਸਿਰਫ ਉਹਨਾਂ ਦੀ ਸਟੈਂਡਿੰਗ ਹੋ ਜਾਂਦੀ ਹੈ। ਇੰਨਾ ਹਾਰਡ ਵਰਕ ਸਿਰਫ ਅਕਾਲੀ ਦਲ ਦੇ ਪ੍ਰਧਾਨ ਹੀ ਕਰ ਸਕਦੇ ਆ। ਪਹਿਲਾਂ ਬਾਦਲ ਸਾਹਿਬ ਦਾ ਵੀ ਇੰਨੀ ਮਿਹਨਤ ਦਾ ਹੀ ਸੀਗਾ ਤੇ ਹੁਣ ਸੁਖਬੀਰ ਜੀ ਵੀ ਉਹਨਾਂ ਦੇ ਪੱਤ ਨੇ।
ਸਾਨੂੰ ਸੁਖਬੀਰ ਬਾਦਲ ਜੀ ਨਾਲ ਮਿਲਣੀ ਕਰਕੇ ਔਰ ਫੋਟੋ ਕਰਾ ਕੇ ਬਹੁਤ ਵਧੀਆ ਲੱਗਿਆ ਕਿ ਜੋ ਵੀ ਸਾਨੂੰ ਕੁਝ ਕੰਮ ਕਹਿਣਗੇ, ਅਸੀਂ ਹਰ ਕੰਮ ਬੜੇ ਹੀ ਉਸ ਨਾਲ ਕਰਾਂਗੇ, ਕਿਉਂਕਿ ਕਾਂਗਰਸ ਸਰਕਾਰ ਨੇ ਤਾਂ ਕੁਝ ਵੀ ਨਹੀਂ ਕੀਤਾ ਹੈਗਾ। ਜਿਹੜੇ ਸਾਡੇ ਅਕਾਲੀ ਸਰਕਾਰ ਦੇ ਕੰਮ ਕਰੇ ਹੋਏ ਸੀ, ਉਹ ਸਾਰੇ ਇਹਨਾਂ ਨੇ ਰੱਦ ਕਰ ਦਿੱਤੇ।
ਇਹਨਾਂ ਵਰਕਰਾਂ ਦਾ ਖੁਸ਼ ਹੋਣਾ ਇੱਥੇ ਬਣਦਾ ਵੀ ਹੈ, ਕਿਉਂਕਿ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਾਰੇ ਇਹ ਕਿਹਾ ਜਾਂਦਾ ਸੀ ਕਿ ਉਹ ਵਰਕਰਾਂ ਤੱਕ ਪਹੁੰਚ ਨਹੀਂ ਕਰਦੇ ਅਤੇ ਉਹਨਾਂ ਦੀ ਉਸ ਹੱਦ ਤੱਕ ਪਕੜ ਮਜ਼ਬੂਤ ਆਪਣੇ ਵਰਕਰਾਂ ਤੇ ਨਹੀਂ ਹੈ ਜਿਸ ਤਰ੍ਹਾਂ Parkash Singh Badal ਦੀ ਸੀ ਅਤੇ ਉਹ ਧਰਤੀ ਉੱਤੇ ਨਹੀਂ ਉਤਰਦੇ। ਪਰ ਹੁਣ ਸੁਖਬੀਰ ਸਿੰਘ ਬਾਦਲ ਨੇ ਇਹ ਪੂਰੀ ਤਰ੍ਹਾਂ ਮੁਹਿੰਮ ਛੇੜ ਦਿੱਤੀ ਹੈ ਕਿ ਵਰਕਰਾਂ ਦੇ ਵਿੱਚ ਉਹ ਆਪਣੀ ਪਕੜ ਮਜ਼ਬੂਤ ਬਣਾ ਰਹੇ ਨੇ। ਵਰਕਰਾਂ ਦੇ ਵਿੱਚ ਆਪਣੀ ਇਮੇਜ ਬਣਾਉਣ ਦੀ ਕੋਸ਼ਿਸ਼ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੀਤੀ ਜਾ ਰਹੀ ਹੈ। ਸਾਰੇ ਪੰਜਾਬ ਦੇ ਵਿੱਚ ਉਹਨਾਂ ਵੱਲੋਂ ਪਿਛਲੇ 2 ਮਹੀਨਿਆਂ ਤੋਂ ਵਰਕਰ ਮਿਲਣੀ ਪ੍ਰੋਗਰਾਮ ਚਲਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਉਹ ਹਲਕੇ ਦੇ ਵਿੱਚ ਪਹੁੰਚਦੇ ਨੇ ਅਤੇ ਉੱਥੇ ਇੱਕ ਪੈਲਸ ਦੇ ਵਿੱਚ ਜਾਂ ਫਿਰ ਜੋ ਵੀ ਜਗ੍ਹਾ ਮਿਲਦੀ ਹੈ ਉੱਥੇ ਇੱਕ ਛੋਟਾ ਜਿਹਾ ਪ੍ਰੋਗਰਾਮ ਕਰਦੇ ਨੇ ਅਤੇ Shiromani Akali Dal ਦੇ ਵਰਕਰਾਂ ਦੇ ਨਾਲ ਮੀਟਿੰਗ ਕਰਦੇ ਨੇ। ਉਸ ਮੀਟਿੰਗ ਦੇ ਵਿੱਚ ਉਹ ਭਾਸ਼ਣ ਦਿੰਦੇ ਨੇ ਅਤੇ ਭਾਸ਼ਣ ਦਿੰਦਿਆਂ ਸਾਰ ਹੀ ਉਹ ਖਤਮ ਕਰਨ ਵੇਲੇ ਕਹਿ ਦਿੰਦੇ ਨੇ ਕਿ ਭਾਵੇਂ ਅੱਜ ਰਾਤ ਦੇ 12 ਵੱਜ ਜਾਣ, ਸਾਰਿਆਂ ਨਾਲ ਫੋਟੋ ਖਿਚਵਾਏ ਤੋਂ ਬਿਨਾਂ ਉਹ ਉੱਥੋਂ ਨਹੀਂ ਜਾਣਗੇ ਅਤੇ ਕਰਦੇ ਵੀ ਅਜਿਹਾ ਹੀ ਨੇ। ਵਾਰੀ-ਵਾਰੀ ਸਾਰਿਆਂ ਦੇ ਨਾਲ ਸੁਖਬੀਰ ਸਿੰਘ ਬਾਦਲ ਵੱਲੋਂ ਫੋਟੋ ਖਿਚਵਾਈ ਜਾਂਦੀ ਹੈ, ਜਿਸ ਤੋਂ ਫੋਟੋ ਖਿਚਵਾ ਕੇ ਵਰਕਰ ਕਾਫੀ ਖੁਸ਼ ਹੋ ਜਾਂਦੇ ਨੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਪੂਰੇ ਤਨ ਮਨ ਅਤੇ ਧਨ ਦੇ ਨਾਲ ਉਹ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਇਹਨਾਂ ਚੋਣਾਂ ਨੂੰ ਲੜਨਗੇ ਅਤੇ ਲੋਕਾਂ ਕੋਲੋਂ ਵੋਟਾਂ ਪਾਉਣਗੇ ਅਤੇ ਪਾਰਟੀ ਦੇ ਲਈ ਦਿਨ ਰਾਤ ਇੱਕ ਕਰ ਦੇਣਗੇ। ਇਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਆਪਣੇ ਵਰਕਰਾਂ ਦੇ ਵਿੱਚ ਜੋਸ਼ ਭਰਨ ਦੇ ਵਿੱਚ ਲੱਗੇ ਹੋਏ ਨੇ। Parkash Singh Badal ਨੇ ਇਸ ਹੱਦ ਤੱਕ ਆਪਣੇ ਪਾਰਟੀ ਦੇ ਵਰਕਰਾਂ ਤੇ ਪਕੜ ਮਜ਼ਬੂਤ ਕਰ ਲਈ ਸੀ ਕਿ Parkash Singh Badal ਦੇ ਇੱਕ ਬੋਲ ਤੇ Shiromani Akali Dal ਦੇ ਵਰਕਰ ਆਪਣੀ ਜਾਨ ਵਾਰਨ ਦੇ ਲਈ ਵੀ ਤਿਆਰ ਰਹਿੰਦੇ ਸਨ, ਪਰ ਸੁਖਬੀਰ ਸਿੰਘ ਬਾਦਲ ਦੀ ਐਸੀ ਪਕੜ ਨਹੀਂ ਸੀ।
ਟਕਸਾਲੀਆਂ ਦੇ ਵੱਖ ਹੋਣ ਤੋਂ ਬਾਅਦ ਕਿਹਾ ਜਾਂਦਾ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਵਰਕਰਾਂ ਨੂੰ ਵੀ ਮਨਜ਼ੂਰ ਨਹੀਂ ਹੈ। ਸ਼ਾਇਦ ਇਸੇ ਕਰਕੇ ਸੁਖਬੀਰ ਸਿੰਘ ਬਾਦਲ ਨੇ ਇਹ ਮੁਹਿੰਮ ਸ਼ੁਰੂ ਕੀਤੀ ਹੈ ਕਿ ਵਰਕਰਾਂ ਦੇ ਵਿੱਚ ਪੈਠ ਬਣਾਈ ਜਾ ਸਕੇ ਅਤੇ ਹਰਮਨ ਪਿਆਰਾ ਲੀਡਰ ਉਹ ਵਰਕਰਾਂ ਦੇ ਵਿੱਚ ਬਣ ਸਕਣ। ਇਸੇ ਕਰਕੇ ਫੋਟੋ ਬਦਲੇ ਵੋਟ ਦੀ ਜੋ ਨੀਤੀ ਸੁਖਬੀਰ ਸਿੰਘ ਬਾਦਲ ਵੱਲੋਂ ਅਪਣਾਈ ਗਈ ਹੈ, ਇਹ ਕਾਮਯਾਬ ਹੋਏਗੀ ਜਾਂ ਨਹੀਂ, ਇਹ ਲੋਕ ਸਭਾ ਚੋਣਾਂ ਦੇ ਨਤੀਜੇ ਜਲਦੀ ਦੱਸ ਦੇਣਗੇ। ਅਤੇ ਇਹੀ ਸਵਾਲ ਹੁਣ ਅਸੀਂ ਤੁਹਾਡੇ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਇਹ ਨੀਤੀ ਕਾਮਯਾਬ ਹੋਏਗੀ, ਜੋ ਉਹ ਹਰ ਇੱਕ ਵਰਕਰ ਦੇ ਨਾਲ ਫੋਟੋ ਖਿਚਵਾਉਂਦੇ ਨੇ, ਇਸ ਦਾ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੂੰ ਕੋਈ ਫਾਇਦਾ ਹੋਏਗਾ? ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ, ਇਸ ਖਬਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਸੀਂ ਇਸੇ ਤਰ੍ਹਾਂ ਪੰਜਾਬ ਦੀ ਹਰ ਖਬਰ ਨੂੰ ਦੇਖਦੇ ਰਹਿਣਾ ਚਾਹੁੰਦੇ ਹੋ ਤਾਂ ਪਲੇ ਸਟੋਰ ਤੇ ਜਾ ਕੇ The Punjab TV the app ਨੂੰ ਡਾਊਨਲੋਡ ਜ਼ਰੂਰ ਕਰ ਲਓ। ਉਸ ਐਪ ਨੂੰ ਯੂਜ਼ ਕਰਕੇ ਸਾਨੂੰ ਆਪਣੀ ਰਾਏ ਜ਼ਰੂਰ ਦਿਓ ਕਿ ਐਪ ਦੇ ਵਿੱਚ ਕੀ ਵਧੀਆ ਹੈ ਅਤੇ ਕੀ ਕਮੀਆਂ ਨੇ, ਤਾਂ ਜੋ ਉਹਨਾਂ ਕਮੀਆਂ ਨੂੰ ਦੂਰ ਵੀ ਕੀਤਾ ਜਾ ਸਕੇ। YouTube ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, Facebook ਤੇ ਸਾਡਾ ਪੇਜ ਲਾਈਕ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ। ਤੁਸੀਂ ਬਣੇ ਰਹੋ The Punjab TV ਦੇ ਨਾਲ।